ਅਸੀਂ ਪਹਿਲੀ ਵਾਰੀ ਸਟਾਰਟ ਕੀਤਾ ਸੀ, ਸ਼ਾਇਦ ਹੀ ਚਾਲੀ ਕੁ ਪਾਰਟੀਸਪੈਂਟ ਸੀ। ਇਸ ਵਾਰੀ ਆਲਰੇਡੀ ਦੋ ਸੌ ਤੋਂ ਉੱਪਰ ਪਾਰਟੀਸਪੈਂਟ ਰਜਿਸਟਰਡ ਕਰ ਚੁੱਕੇ ਆ ਜੀ।
ਪੱਗ ਮੇਰੇ ਕੋਲ ਸੀਗੀ, ਮੈਂ ਬੈਗ 'ਚ ਪਾਈ ਹੋਈ ਸੀਗੀ ਤੇ ਦਸਤਾਰ ਬੰਨ੍ਹ ਕੇ ਮੈਂ ਟਰੱਕ ਦਾ ਪ੍ਰੀ ਟ੍ਰਿਪ ਕੀਤਾ ਤੇ ਉਸ ਤੋਂ ਬਾਅਦ ਮੈਂ ਪਾਰਟੀਸਪੇਟ ਕੀਤਾ ਤੇ ਫਸਟ ਪ੍ਰਾਈਜ਼ ਮਿਲਿਆ ਸੀ, ਲੈਪਟਾਪ ਸੀ ਉਦੋਂ। ਦੋ ਤਿੰਨ ਚੀਜ਼ਾਂ ਤਾਂ ਮਿਲੋ ਮੇਨ ਹੁੰਦੀਆਂ ਨੇ, ਇਕੱਲੀ ਦਸਤਾਰ ਨਹੀਂ, ਰਫਤਾਰ ਤੇ ਗੁਫਤਾਰ ਗੱਲ ਕਰੀਏ।
ਪਹਿਲਾਂ ਜਿਵੇਂ ਮੈਂ ਇੰਡੀਆ ਸੀ, ਮੈਨੂੰ ਚਾਰ ਕੁ ਮਹੀਨੇ ਹੋਏ ਆ, ਮੈਂ ਦੇਖ ਰਿਹਾ ਕਿ ਇੱਥੇ ਜ਼ਿਆਦਾ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਹੈ ਕੈਨੇਡਾ ਵਿੱਚ।
ਚਾਹੇ ਇੱਥੇ ਗੋਰੇ ਵੀ ਆ, ਹੋਰ ਬਹੁਤ ਸਾਰੀਆਂ ਕਮਿਊਨਿਟੀਜ਼ ਨੇ, ਉਹ ਤੁਹਾਨੂੰ ਪੁੱਛਦੇ ਹੁੰਦੇ ਵੀ ਤੁਸੀਂ ਸਿਰ ਤੇ ਇਹ ਸਜਾਇਆ ਜਿਹੜਾ, ਇਹਦਾ ਕੀ ਮਕਸਦ ਹੈ, ਕਿਉਂ ਬੰਨ੍ਹਦੇ? ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗ੍ਰੈਂਡ ਤਾਜ ਬੈਂਕਟ ਹਾਲ ਦੇ ਵਿਖੇ ਚੌਵੀ ਦਸੰਬਰ ਨੂੰ ਦਸਤਾਰ ਤੇ ਦੁਮਾਲੇ ਦੇ ਮੁਕਾਬਲੇ ਹੋਣ ਜਾ ਰਹੇ ਨੇ। ਕਿੰਨੇ ਕੁ ਅਹਿਮ ਹੁੰਦੇ ਨੇ ਇਹ ਮੁਕਾਬਲੇ, ਇਹਨਾਂ ਵਿੱਚ ਕੀ ਕੁਝ ਖਾਸ ਹੋਣ ਜਾ ਰਿਹਾ ਹੈ, ਇਸ ਸੰਬੰਧੀ ਗੱਲਬਾਤ ਕਰਨ ਲਈ ਗੁਰਬਿੰਦਰ ਸਿੰਘ ਹੋਣੀ, ਜਿਹੜੇ ਕਿ ਪੂਰਾ ਆਰਗੇਨਾਈਜ਼ ਕਰ ਰਹੇ ਨੇ ਦਸਤਾਰ ਮੁਕਾਬਲਿਆਂ ਨੂੰ, ਉਹ ਜੁੜੇ ਹੋਏ ਨੇ ਤੇ ਨਾਲ ਉਹਨਾਂ ਦੀ ਟੀਮ ਜੁੜੀ ਹੋਈ ਹੈ। ਗੱਲਬਾਤ ਕਰਾਂਗੇ ਤੇ ਕੁਝ ਨੌਜਵਾਨ ਵੀ ਆਪਣੇ ਨਾਲ ਜੁੜੇ ਹੋਏ ਨੇ। ਗੁਰਬਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਤੁਹਾਨੂੰ ਜੀ, ਆਰਗੇਨਾਈਜ਼ ਕਰ ਰਹੇ ਹੋ ਇਹ ਦਸਤਾਰ ਮੁਕਾਬਲੇ, ਹਰ ਸਾਲ ਕੀਤੇ ਜਾਂਦੇ ਨੇ, ਕਿੰਨਾ ਕੁ ਇਹਦੇ ਵਿੱਚ ਸਾਰੇ ਉਤਸ਼ਾਹ ਦੇ ਨਾਲ ਹਿੱਸਾ ਲੈਂਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸਤਾਰ ਕੰਪੀਟੀਸ਼ਨ, ਦਸਤਾਰ ਤੇ ਦਮਾਲਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਜੀ। ਇਹ ਇਸ ਵਾਰੀ ਚੌਵੀ ਤਰੀਕ ਨੂੰ ਗ੍ਰੈਂਡ ਤਾਜ ਬੈਂਕਟ ਹਾਲ ਵਿੱਚ ਕਰਾਉਣਾ ਜੀ। ਇਹ ਅਸੀਂ ਸਾਰੇ ਦਾ ਸਾਰਾ ਪ੍ਰੋਗਰਾਮ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਤੇ ਸਮੂਹ ਸਮੂਹ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਹੈ ਜੀ। ਤੇ ਉਸ ਸੰਬੰਧ ਵਿੱਚ ਅਸੀਂ ਯੰਗ ਬੱਚਿਆਂ ਨੂੰ, ਸਾਰਿਆਂ ਨੂੰ, ਬੀਬੀਆਂ ਨੂੰ, ਦਮਾਲੇ ਸਜਾਉਣ ਨੂੰ ਸਾਰਿਆਂ ਨੂੰ ਇਨਕਰੇਜ ਕਰਦੇ ਹਾਂ ਕਿ ਇਸ ਕੰਪੀਟੀਸ਼ਨ ਵਿੱਚ ਹਿੱਸਾ ਲੈਣ ਜੀ।
ਜੀ, ਯੰਗ ਜਨਰੇਸ਼ਨ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਮੁਕਾਬਲਿਆਂ 'ਚ?
ਹਾਂਜੀ, ਸਦਾ ਜੀ ਵੱਧ ਚੜ੍ਹ ਕੇ ਹਿੱਸਾ ਲੈਂਦੇ। ਅਸੀਂ ਦੇਖਿਆ ਜੀ, ਤੁਸੀਂ ਆਹ ਦੇਖਦੇ ਹੋ ਸਾਡੇ ਨਾਲ ਯੰਗ ਬੱਚੇ ਖੜ੍ਹੇ ਆ ਜੀ, ਤੇ ਇਹਨਾਂ ਜਿੱਦਾਂ ਇਹ ਵੀ ਹਿੱਸਾ ਲੈਣਗੇ ਜਾਂ ਹੋਰ ਵੀ ਇੱਦਾਂ ਦੇ ਬੱਚੇ, ਹਰ ਸਾਲ ਇਹਦਾ ਕਾਫਲਾ ਵਧੀ ਜਾਂਦਾ ਜੀ।
ਜੀ।
ਸਾਨੂੰ ਇੰਨਾ ਯਾਦ ਆ, ਜਦੋਂ ਅਸੀਂ ਪਹਿਲੀ ਵਾਰੀ ਸਟਾਰਟ ਕੀਤਾ ਸੀ, ਸ਼ਾਇਦ ਹੀ ਚਾਲੀ ਕੁ ਪਾਰਟੀਸਪੈਂਟ ਸੀ। ਇਸ ਵਾਰੀ ਆਲਰੇਡੀ ਦੋ ਸੌ ਤੋਂ ਉੱਪਰ ਪਾਰਟੀਸਪੈਂਟ ਰਜਿਸਟਰਡ ਕਰ ਚੁੱਕੇ ਆ ਜੀ।
ਜੀ।
ਤੇ ਇਹਦਾ ਬਹੁਤ ਪ੍ਰਭਾਵ ਵੀ ਪੈ ਰਿਹਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਤੁਸੀਂ ਇਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਜੀ।
ਜੀ, ਸੇਵਾਦਾਰ ਨਾਨਕ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ। ਨਾਨਕ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਜੀ, ਇਹ ਦਸਤਾਰ ਮੁਕਾਬਲਿਆਂ ਦੀ ਤਿਆਰੀ ਕਿਵੇਂ ਦੀ ਚੱਲ ਰਹੀ ਹੈ?
ਤਿਆਰੀ ਬਹੁਤ ਵਧੀਆ ਚੱਲ ਰਹੀ ਹੈ ਜੀ। ਸੋ ਸਾਰਾ ਸਹਿਯੋਗ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਵੱਖ-ਵੱਖ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ SURREY ਸ਼ਹਿਰ ਦੇ ਵਿੱਚ, ਸੋ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੇ ਪ੍ਰੋਗਰਾਮ ਨੇ ਉਲੀਕੇ ਗਏ ਨੇ ਅਤੇ ਇਹਨਾਂ ਨੂੰ ਸਿਰੇ ਨਾ ਚਾੜ੍ਹਨ ਦਾ ਜਿਹੜਾ ਹੈਗਾ ਪ੍ਰੋਗਰਾਮ, ਉਹ ਵੀ ਸਾਰੇ ਜਥੇਬੰਦੀਆਂ ਦੇ ਨਾਲ ਹੀ ਸਹਿਯੋਗ ਨਾਲ ਇਹ ਪੂਰਾ ਹੋਵੇਗਾ।
ਇਹ ਕਾਫੀ ਸਾਲਾਂ ਤੋਂ ਹੁੰਦਾ ਜਾ ਰਿਹਾ, ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਸਮੇਂ ਦੇ ਹਿਸਾਬ ਦੇ ਨਾਲ ਚੇਂਜਸ ਵੀ ਕੀਤੇ ਜਾਂਦੇ ਨੇ ਔਰ ਜਿਵੇਂ ਯੰਗ ਜਨਰੇਸ਼ਨ ਹੋਰ ਜ਼ਿਆਦਾ ਉਹਨਾਂ ਨੂੰ ਇਨਕਰੇਜ ਕੀਤਾ ਜਾ ਸਕੇ ਇਹਨਾਂ ਮੁਕਾਬਲਿਆਂ ਲਈ, ਉਹ ਕੋਸ਼ਿਸ਼ਾਂ ਵੀ ਗੁਰਦੁਆਰਾ ਸਾਹਿਬ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ?
ਜੀ, ਸੋ ਜਿਹੜੇ ਪ੍ਰੋਗਰਾਮ ਦੀ ਤੁਸੀਂ ਗੱਲ ਕੀਤੀ ਹੈ, ਸੋ ਜਿਹੜਾ ਮੇਰਾ ਐਕਸਪੀਰੀਅੰਸ ਆ, ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਵਿੱਚ ਪਹਿਲਾ ਪਾਰਟੀਸਪੇਟ ਸੀਗਾ ਤੇ ਵਿਨ ਕੀਤਾ ਸੀਗਾ ਕੰਪੀਟੀਸ਼ਨ ਜੀ। ਤੇ ਉਸ ਤੋਂ ਬਾਅਦ ਫਿਰ ਬੰਬੇ ਬੈਂਕਟ ਹਾਲ ਸਿੱਖ ਮੋਟਰਸਾਈਕਲ ਕਲੱਬ ਨੇ ਕਰਾਇਆ ਸੀ ਕੰਪੀਟੀਸ਼ਨ, ਉੱਥੇ ਵਿਨ ਕੀਤਾ ਸੀਗਾ। ਸੋ ਅੱਜ ਪਰਮਾਤਮਾ ਉਹੀ ਸੇਵਾ ਲੈ ਰਿਹਾ ਹੈ ਨਾ। ਤੇ ਉਹਦੇ ਵਿੱਚ ਤਬਦੀਲੀਆਂ ਇੱਦਾਂ ਹੁੰਦੀਆਂ ਨੇ, ਜਦੋਂ ਜਨਰੇਸ਼ਨ ਕੋਈ ਵੀ ਇੱਥੇ ਆ ਪਹੁੰਚਦੀ ਹੈ ਜੀ, ਉਹਦੇ ਵਾਸਤੇ ਸਟਰਗਲ ਦਾ ਟਾਈਮ ਹੁੰਦਾ। ਮੈਨੂੰ ਪਤਾ ਸੀ ਉਸ ਟਾਈਮ ਮੈਂ ਟਰੱਕ ਦੇ ਲੈਸਨ ਲਾ ਕੇ ਫਿਰ ਕੰਪੀਟੀਸ਼ਨ 'ਚ ਪਹੁੰਚਿਆ ਸੀਗਾ।
ਜੀ।
ਪੱਗ ਮੇਰੇ ਕੋਲ ਸੀਗੀ, ਮੈਂ ਬੈਗ 'ਚ ਪਾਈ ਹੋਈ ਸੀਗੀ ਤੇ ਦਸਤਾਰ ਬੰਨ੍ਹ ਕੇ ਮੈਂ ਟਰੱਕ ਦਾ ਪ੍ਰੀ ਟ੍ਰਿਪ ਕੀਤਾ ਤੇ ਉਸ ਤੋਂ ਬਾਅਦ ਮੈਂ ਪਾਰਟੀਸਪੇਟ ਕੀਤਾ ਤੇ ਫਸਟ ਪ੍ਰਾਈਜ਼ ਮਿਲਿਆ ਸੀ, ਲੈਪਟਾਪ ਸੀ ਉਦੋਂ, ਹੈ ਨਾ ਜੀ।
ਓਕੇ। ਹੂੰ ਹੂੰ ਹੂੰ। ਓਕੇ।
ਤੇ ਉਹ ਸਟਰਗਲ ਕਰਕੇ ਅੱਜ ਇਹ ਉਤਸ਼ਾਹਿਤ ਵੀ ਹੁੰਦੇ ਆ ਤੇ ਪਰਮਾਤਮਾ ਨੇ ਕਿਰਪਾ ਕੀਤੀ ਆ, ਜਿਹੜੇ ਚੌਵੀ ਤੋਂ ਤੀਹ ਸਾਲ ਦੀ ਕੈਟਾਗਰੀ ਵਿੱਚ ਫਸਟ ਆਉਣਗੇ, ਸੋ ਉਹਨਾਂ ਵਾਸਤੇ ਜਿਹੜਾ ਕਲਾਸ ਵਨ ਦਾ ਲਾਇਸੈਂਸ ਹੁੰਦਾ, ਜਿਹੜੀ ਫਾਈਨਲ ਹੈਗੀ ਆ, ਫਾਈਨਲਾਈਜ਼ ਕਰਨਾ ਉਹ ਆਈ ਸੀ ਬੀ ਸੀ ਨੇ ਰੋਡ ਟੈਸਟ ਲੈ ਕੇ ਕਰਨਾ, ਪਰ ਜਿਹੜੀ ਉਹਦੀ ਪੂਰੀ ਪ੍ਰਤੀਕਿਰਿਆ ਹੈਗੀ ਆ ਮੈਲਟ ਪ੍ਰੋਗਰਾਮ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਸੋ ਉਹਦੀ ਵੀ ਅਸੀਂ ਬੱਚਿਆਂ ਨੂੰ ਉਹ ਪ੍ਰਾਈਜ਼ ਦੇ ਵਿੱਚ ਦੇਵਾਂਗੇ ਜੀ।
ਹਾਂ ਹਾਂ। ਜੀ। ਓਕੇ।
ਪੂਰਾ ਮੈਲਟ ਪ੍ਰੋਗਰਾਮ ਜਿਹੜਾ ਕੋਰਸ ਉਹ ਕਰਵਾਇਆ ਜਾਊਗਾ ਜੀ ਫ੍ਰੀ ਆਫ ਕਾਸਟ ਜੀ।
ਜੀ, ਠੀਕ ਹੈ। ਸੋ ਤੁਸੀਂ ਵੀ ਫਸਟ ਟਾਈਮ ਦੇ ਵਿਨਰ ਹੈਗੇ ਹੋ, ਹਨਾ, ਦਸਤਾਰ ਮੁਕਾਬਲੇ ਦੋ ਹਜ਼ਾਰ ਚੌਦਾਂ ਦੇ ਵਿੱਚ?
ਹਾਂਜੀ, ਦੋ ਹਜ਼ਾਰ ਚੌਦਾਂ ਦੇ ਵਿੱਚ ਜੀ, ਚੌਦਾਂ ਪੰਦਰਾਂ ਦੇ ਵਿੱਚ, ਹਾਂਜੀ।
ਠੀਕ ਹੈ ਜੀ, thank you.
ਤੇ ਅੱਜ ਕੱਲ੍ਹ ਇਹ ਆਰਗੇਨਾਈਜ਼ ਕਰ ਰਹੇ ਆ ਤੇ ਨਾਲੇ ਜੱਜਮੈਂਟ ਦੀ ਟੀਮ ਦੇ ਵਿੱਚ ਹੈ ਜੀ।
Okay. ਉਹ ਠੀਕ ਹੈ।
ਹਾਂਜੀ।
ਅੱਛਾ, ਇਹ ਇੱਕ ਜ- ਜਦੋਂ ਜਜਮੈਂਟ ਕਰਨੀ ਹੈ, ਜਜਮੈਂਟ ਕਿਹੜੇ ਬਿਹਾਫ ਦੇ ਉੱਤੇ ਹੁੰਦੀ ਹੈ, ਕਿਹੜੀਆਂ ਚੀਜ਼ਾਂ ਨੂੰ ਦੇਖਿਆ ਜਾਂਦਾ ਹੈ?
ਹਾਂਜੀ, ਜੱਜਮੈਂਟ ਦੇ ਵਿੱਚ ਦੋ ਤਿੰਨ ਚੀਜ਼ਾਂ ਤਾਂ ਮਿਲੋ ਮੇਨ ਹੁੰਦੀਆਂ ਨੇ, ਇਕੱਲੀ ਦਸਤਾਰ ਨਹੀਂ, ਰਫਤਾਰ ਤੇ ਗੁਫਤਾਰ ਗੱਲ ਕਰੀਏ, ਹੈ ਨਾ। ਦਸਤਾਰ, ਰਫਤਾਰ, ਗੁਫਤਾਰ, ਤਿੰਨੇ ਚੀਜ਼ਾਂ ਦਾ ਸੁਮੇਲ ਹੁੰਦਾ। ਤੇ ਤੁਹਾਡੀ ਦਸਤਾਰ ਕਿੱਦਾਂ ਬੰਨੀ ਹੋਈ ਆ, ਉਹਦੇ ਵਿੱਚ ਕੈਟਾਗਰੀ 'ਚ ਅਲੱਗ-ਅਲੱਗ ਪੁਆਇੰਟਸ ਹੈਗੇ ਨੇ, ਪੰਜ ਪੰਜ ਨੰਬਰ ਹੁੰਦੇ ਨੇ, ਦਸ ਦਸ ਨੰਬਰ ਹੁੰਦੇ ਨੇ। ਤੁਹਾਡੀ ਸੱਜੇ ਖੱਬੇ ਪਾਸਿਓਂ, ਖੱਬੇ ਪਾਸਿਓਂ, ਟੌਪ ਦੇ ਤੋਂ, ਬੈਕ ਸਾਈਡ ਤੋਂ, ਜਿਸ ਤਰ੍ਹਾਂ ਦਸਤਾਰ ਦੀ ਲੁੱਕ ਹੈਗੀ ਆ ਉਹਦੇ ਵਿੱਚ। ਸੋ ਕੈਟਾਗਰੀ ਹੁੰਦੇ ਨੇ ਦਮਾਲਾ ਕੈਟਾਗਰੀ ਤੇ ਦਸਤਾਰ, ਤੇ ਦਸਤਾਰ ਬੀਬੀਆਂ ਉਹ ਵੀ ਸਜਾ ਸਕਦੇ ਨੇ ਜੀ। ਸੋ ਇਹ ਕੈਟਾਗਰੀ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਫੇਰ ਵੇਰੀਏਸ਼ਨਸ ਆ ਜਾਂਦੀਆਂ ਨੇ। ਸੋ ਸਾਰੇ ਤਰ੍ਹਾਂ ਦੀ ਵੇਰੀਏਸ਼ਨ ਜਿਹੜੀ ਦਸਤਾਰ ਬੰਨ੍ਹਦੇ ਨੇ, ਸਭ ਨੂੰ ਜੀ ਆਇਆਂ, welcome ਜੀ, ਤੁਸੀਂ ਪਾਰਟੀਸਪੇਟ ਕਰੋ ਤੇ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਨੂੰ ਪੂਰਾ ਅਸੀਂ ਉੱਪਰ ਤੱਕ ਲੈ ਕੇ ਚੱਲੀਏ ਜੀ।
ਜੀ, thank ਯੂ.
ਧੰਨਵਾਦ।
ਹਾਂਜੀ, ਤੁਹਾਡੀ ਕੀ ਤਿਆਰੀ ਹੈ ਜੀ ਦਸਤਾਰ ਮੁਕਾਬਲਿਆਂ ਦੀ?
I think I can't participate. ਮੈਂ thirty-six years ਦਾ ਹੈਗਾ, but I believe I'll be here to support the participants.
okay.
ਹਾਂਜੀ ਹਾਂਜੀ ਉਹਨੂੰ ਆ ਕੇ ਜੇ ਪੋਣੀ ਕਰਾਉਣੀ ਹੁੰਦੀ ਹੈਗੀ ਹੈ, ਜੇ ਜੋ ਵੀ ਹੈਲਪ ਚਾਹੀਦੀ ਹੋਏਗੀ, ਭਾਜੀ ਨਾਲ ਰਲ ਮਿਲ ਕੇ ਆਪਾਂ ਸੇਵਾ ਕਰਾਂਗੇ।
ਓਕੇ, ਠੀਕ ਹੈ। ਕੀ ਸਪੋਰਟ ਕਰ ਰਹੇ ਹੋ? ਹੂੰ ਹੂੰ ਹੂੰ।
ਹਾਂਜੀ ਹਾਂਜੀ।
ਜੀ, Thank you. ਸੋ ਸਾਡੇ ਇੱਥੇ ਯੰਗ ਜਨਰੇਸ਼ਨ ਯਾਨੀ ਕਿ ਨੌਜਵਾਨ ਵੀ ਨੇ ਜਿਹੜੇ ਕਿ ਕਾਲਜਾਂ ਦੇ ਵਿੱਚ ਵੀ ਇਹ ਚੀਜ਼ ਸਿੱਖਦੇ ਨੇ ਤੇ ਕਾਫੀ ਜ਼ਿਆਦਾ ਅੱਗੇ ਸਾਰਿਆਂ ਨੂੰ ਵੀ ਸਿਖਾਉਂਦੇ ਨੇ। ਤੁਹਾਡੇ ਵਾਸਤੇ ਦਸਤਾਰ ਮੁਕਾਬਲੇ ਕਿੰਨੇ ਕੁ ਅਹਿਮ ਹੈ? ਤੁਸੀਂ ਖੁਦ ਵੀ ਦਸਤਾਰ ਜਿਹੜੀ ਸਜਾਉਂਦੇ ਹੋ, ਦੁਮਾਲੇ ਤੇ ਦਸਤਾਰ ਦਾ ਫਰਕ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਹਾਂਜੀ, ਇਹ ਦਸਤਾਰ ਮੁ- ਮੁਕਾਬਲੇ ਹਮੇਸ਼ਾ ਹੋਣੇ ਚਾਹੀਦੇ, because ਇਹਦੇ ਨਾਲ ਯੰਗ ਜਨਰੇਸ਼ਨ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ ਕਿ ਜਿਵੇਂ ਪ੍ਰਾਈਜ਼ਸ ਮਿਲਦੇ ਆ, ਉਹਨਾਂ ਨੂੰ ਹੋਰ ਚਾਅ ਹੁੰਦਾ ਕਿ ਆਪਾਂ ਮੁਕਾਬਲੇ ਵਿੱਚ ਹਿੱਸਾ ਲਈਏ, ਕਿ ਆਪ ਨੂੰ ਉਹਨਾਂ ਨੂੰ ਪਤਾ ਲੱਗਦਾ ਕਿ ਹਾਂ, ਦਸਤਾਰ ਕੀ ਹੈ, ਦਮਾਲਾ ਕੀ ਹੈ। ਦਸਤਾਰ ਜਿਵੇਂ ਜਿਵੇਂ ਪਰਨਾ ਜਿਹਾ ਬੰਨ੍ਹਿਆ ਹੋਇਆ ਇਹ ਹੁੰਦੀ ਹੈ, ਦਮਾਲਾ ਗੋਲ ਹੁੰਦਾ ਵੀ ਉਹਨਾਂ ਨੂੰ ਨਾਲ ਵੱਲ ਆਉਂਦਾ ਵੀ ਹਾਂ, ਆਪਾਂ ਕਿਵੇਂ ਪੱਗ ਬੰਨ੍ਹ ਸਕਦੇ ਹਾਂ, ਨਾਲ ਵੀ ਥੋੜ੍ਹਾ ਜਿਹਾ ਸ਼ੌਂਕ ਵੀ ਪੈਦਾ ਹੁੰਦਾ।
ਜੀ।
ਅਤੇ ਇਸ ਕਰਕੇ ਦਸਤਾਰ ਮੁਕਾਬਲੇ ਹੋਣੇ ਚਾਹੀਦੇ ਆ। ਇਹ ਇੱਥੇ ਕੈਨੇਡਾ ਵਿੱਚ ਜ਼ਿਆਦਾ ਆ। ਪਹਿਲਾਂ ਜਿਵੇਂ ਮੈਂ ਇੰਡੀਆ ਸੀ, ਮੈਨੂੰ ਚਾਰ ਕੁ ਮਹੀਨੇ ਹੋਏ ਆ, ਮੈਂ ਦੇਖ ਰਿਹਾ ਕਿ ਇੱਥੇ ਜ਼ਿਆਦਾ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਕੈਨੇਡਾ ਵਿੱਚ, ਕਿ ਦਸਤਾਰ ਮੁਕਾਬਲੇ ਹੁੰਦੇ ਆ, ਕੰਪੀਟੀਸ਼ਨਸ ਹੁੰਦੇ ਆ, ਅਤੇ ਮਤਲਬ ਇੰਡੀਆ ਘੱਟ ਹੈ। ਇੰਡੀਆ ਵੀ ਹੋਣਾ ਚਾਹੀਦਾ, ਪਰ ਸਹੀ ਆ, ਇੱਥੇ ਸਗੋਂ ਜ਼ਿਆਦਾ ਵੀ ਧਿਆਨ ਦਿੰਦੇ ਇਹਨਾਂ ਚੀਜ਼ਾਂ।
ਤੁਸੀਂ ਕਿੰਨੇ ਸਾਲ ਦੀ ਉਮਰ 'ਚ ਦਸਤਾਰ ਸਜਾਣੀ ਸ਼ੁਰੂ ਕੀਤੀ ਸੀ ਜਾਂ ਦੁਮਾਲਾ ਬੰਨ੍ਹਣਾ?
ਮੈਨੂੰ ਮੈਂ ਦਸ ਕੁ ਸਾਲ ਦੀ ਉਮਰ ਵਿੱਚ, I think, ਯਾ।
ਹਾਂ, ਠੀਕ ਹੈ, ਠੀਕ ਹੈ। ਤੁਹਾਡੀ ਫੈਮਿਲੀ ਦੱਸਦੀ ਸੀ ਇਹਦੀ ਅਹਿਮੀਅਤ ਕੀ ਹੁੰਦੀ ਹੈ?
ਹਾਂਜੀ, ਦੱਸਦੇ ਹੁੰਦੇ ਆ ਵੀ ਚਲੋ ਆਪ ਵੀ ਸ਼ੌਂਕ ਸੀ, ਪਹਿਲਾਂ ਪਹਿਲਾਂ ਬੰਨਣ ਲੱਗ ਪਏ। ਚਲੋ ਪੇਰੈਂਟਸ ਵੀ ਬੰਨ੍ਹਦੇ ਸੀ ਅਤੇ ਹੌਲੀ ਹੌਲੀ ਫਿਰ ਪਹਿਲਾਂ ਪਹਿਲਾਂ ਸ਼ੌਂਕ ਸੀ, ਹੌਲੀ ਹੌਲੀ ਫਿਰ ਬੰਨਣ ਲੱਗ ਪਏ।
ਹਾਂ। ਹਾਂ, ਹਾਂ। ਜੀ।
ਹੁਣ ਇੱਥੇ ਚਲੋ ਛੇਤੀ ਛੇਤੀ ਵਿੱਚ ਬੰਨੀ ਦੀ ਹੈ, ਥੋੜ੍ਹਾ ਟਾਈਮ ਘੱਟ ਮਿਲਦਾ, ਪਰ ਸਹੀ ਆ।
ਜੀ। ਹਾਂ, ਹਾਂ। ਠੀਕ ਹੈ, Thank you.
ਹਾਂਜੀ।
Okay ਜੀ, ਅ, ਤੁਸੀਂ ਦੱਸੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਵਾਸਤੇ ਕਿੰਨੀ ਕੁ ਅਹਿਮ ਹੈ ਦਸਤਾਰ ਸਜਾਣੀ ਔਰ ਤੁਹਾਨੂੰ ਲੱਗਦਾ ਵੀ ਦਸਤਾਰ ਦੇ ਨਾਲ ਇੱਕ ਸਿੰਘ ਜਿਹੜਾ ਉਹ ਜ਼ਿਆਦਾ ਸੋਹਣਾ ਲੱਗਦਾ?
ਜੀ ਬਿਲਕੁਲ, ਜਿੱਦਾਂ ਕਿ ਦਸਤਾਰ ਦੀ ਅਹਿਮੀਅਤ ਬਹੁਤ ਜ਼ਿਆਦਾ ਆਪਣੀ ਸਿੱਖ ਕਮਿਊਨਿਟੀ ਵੀ ਬਹੁਤ ਜ਼ਿਆਦਾ ਪਰ ਪ੍ਰਮੋਟ ਹੁੰਦੀ ਆ।
ਹੂੰ। ਹੂੰ।
ਸੋ ਮੈਂ ਆਪਣੇ ਬਾਰੇ ਦੱਸਾਂ ਤਾਂ ਮੈਂ ਵੀ ਜਦੋਂ ਸਤਾਰਾਂ ਕੁ ਸਾਲ ਦਾ ਸੀ, ਮੈਂ ਵੀ ਮੈਨੂੰ ਵੀ ਵਾਹ ਸ਼ੌਂਕ ਸੀ ਸ਼ੌਂਕ ਸੀ ਜਿਵੇਂ ਸੋਹਣੀ ਪੱਗ ਬੰਨ੍ਹਾਂ, ਦਸਤਾਰ ਸਜਾਵਾਂ, ਅਤੇ ਮੈਂ ਆਪਣੇ ਸਕੂਲ 'ਚ ਵੀ ਜਿਵੇਂ ਕੰਪੀਟੀਸ਼ਨ ਹੁੰਦੇ ਸੀ ਦਸਤਾਰ ਦੇ, ਉਹ 'ਚ ਵੀ ਪਾਰਟੀਸਪੇਟ ਕਰਦਾ ਸੀ।
ਹੂੰ। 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 ਹੂੰ।
ਸੋ ਵਧੀਆ ਲੱਗਦਾ ਸੀ ਜਦੋਂ ਐਪਰੀਸ਼ੀਏਟ ਕਰਦਾ ਸੀ ਕੋਈ ਵੀ ਸੋਹਣੀ ਦਸਤਾਰ ਬੰਨ੍ਹੀ ਆ, ਸਜਾਈ ਆ, ਅਤੇ ਇੱਦਾਂ ਹੀ ਵੀ ਜਦੋਂ ਘਰਦਿਆਂ ਨੂੰ ਵੀ ਵਧੀਆ ਮਹਿਸੂਸ ਹੁੰਦਾ ਕਿ ਹਾਂ ਸਾਡਾ ਬੱਚਾ ਵਾ, ਸੋ ਦਸਤਾਰ ਨੂੰ ਹੋਰ ਪ੍ਰਮੋਟ ਕਰਦੇ।
ਹੂੰ, ਹੂੰ, ਹੂੰ। ਹੂੰ। ਹੂੰ, ਹੂੰ। ਹੂੰ।
ਇੱਦਾਂ ਆਪਣੇ ਆਰਟਿ ਆਰਟਿਸਟ ਵੀ ਨੇ ਕਾਫੀ ਜ਼ਿਆਦਾ ਜਿਹੜੇ ਕਿ ਟਰਬਨ ਨੂੰ ਇੱਥੋਂ ਅੱਜ ਦੇ ਇੱਥੋਂ ਲੈ ਕੇ ਉਹਨਾਂ ਦਾ ਲੈਵਲ ਹੁਣ ਇੱਥੇ ਆ ਉਹਨਾਂ ਦਾ, ਜਿੱਦਾਂ ਕਹਿ ਸਕਦੇ ਹਾਂ ਆਪਾਂ ਵੱਡੇ ਵੱਡੇ ਆਰਟਿਸਟ ਨੇ ਵੀ ਇੱਦਾਂ ਦਾ ਕੋਈ ਵੀ ਕੋਨਾ ਨਹੀਂ ਹੋਣਾ ਆਪਣੇ ਦੇਸ਼ ਦਾ ਜਾਂ ਪੂਰੇ ਵਰਲਡ ਦਾ ਵੀ ਇੱਥੇ ਦਸਤਾਰ ਦਾ ਨਾਮ ਨਾ ਹੋਵੇ।
ਹੂੰ। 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 ਹੂੰ।
ਸੋ ਮੈਨੂੰ ਲੱਗਦਾ ਵੀ ਦਸਤਾਰ ਦੀ ਕਾਫੀ ਅਹਿਮੀਅਤ ਆ।
ਜੀ।
ਸੋ ਜਿਵੇਂ ਕਿ ਜਿੱਥੇ ਇੱਥੇ ਆਪਣੇ ਪ੍ਰਬੰਧਕ ਨੇ, ਸੋ ਆਪਣੇ ਸ਼ਹੀਦੀ ਦਿਹਾੜੇ ਜਿੱਦਾਂ ਚੱਲਦੇ ਪਏ ਨੇ, ਉਹਨਾਂ ਵਿੱਚ ਦਸਤਾਰਾਂ ਦਾ ਮੁਕਾਬਲੇ ਹੁੰਦੇ ਪਏ ਨੇ।
ਹੂੰ। ਹੂੰ। ਜੀ। ਹੂੰ, ਹੂੰ।
ਸੋ ਇਹ ਚੀਜ਼ ਬਹੁਤ ਵਧੀਆ ਵਾ।
ਹੂੰ।
ਸੋ ਇੰਡੀਆ 'ਚ ਤਾਂ ਇਹ ਵੀ ਚੀਜ਼ਾਂ ਚੱਲਦੀਆਂ, ਪਰ ਜਿੱਦਾਂ ਕੈਨੇਡਾ 'ਚ ਇਹ ਚੀਜ਼ ਹੈਗੀ ਆ, ਸੋ ਮੈਨੂੰ ਲੱਗਦਾ ਵੀ ਬਹੁਤ ਵਧੀਆ ਚੀਜ਼ ਆ ਕਿ ਆਪਣੇ ਜਿੱਦਾਂ ਟਰਬਨ ਪ੍ਰਮੋਟ ਹੁੰਦੀ ਪਈ ਆ।
ਹੂੰ। ਜੀ।
ਸੋ ਮੈਨੂੰ ਲੱਗਦਾ ਵੀ ਵਧੀਆ ਚੀਜ਼ ਆ ਇਹ।
ਹੂੰ, ਹੂੰ।
ਹਾਂਜੀ।
Thank you. ਤੁਹਾਡੀ ਨਜ਼ਰ ਦੇ ਵਿੱਚ ਦਸਤਾਰ ਮੁਕਾਬਲੇ ਕਿੰਨੇ ਕੁ ਜ਼ਰੂਰੀ ਨੇ ਕਰਵਾਉਣੇ ਹਰ ਜਗ੍ਹਾ ਤੇ?
ਜੀ, ਮੈਂ ਤਾਂ ਕਹਿੰਦਾ ਬਹੁਤ ਜ਼ਰੂਰੀ ਨੇ ਇਹ ਚੀਜ਼, ਕਿਉਂਕਿ ਸਾਰੇ ਪਾਸੇ ਹੁੰਦਾ ਵੀ ਦਸਤਾ ਦਸਤਾਰ ਮੇਨ ਗੱਲ ਜਿਹੜੀ ਉਹ ਪ੍ਰਮੋਟ ਹੁੰਦੀ ਹਰੇਕ ਪਾਸੇ, ਉਹ ਜੋ ਕਿ ਬਹੁਤ ਵਧੀਆ ਨੇ। ਅੱਜ ਕੱਲ੍ਹ ਜਿਹੜੇ ਆਪਣੇ ਦੇਖੇ ਹੋਏ ਬੰਦੇ ਵੀ ਯੰਗ ਜਨਰੇਸ਼ਨ ਜਿਹੜੀ ਆ, ਉਹ ਆਪਣੇ ਬਾਲ ਕਟਾ ਲੈਂਦੀ ਆ ਜਿੱਦਾਂ ਕਿ ਸੋਸ਼ਲ ਮੀਡੀਆ 'ਤੇ। ਜੇ ਅਸੀਂ ਦਸਤਾਰ ਮੁਕਾਬਲੇ ਕਰਾਵਾਂਗੇ, ਉਹਨਾਂ ਦੀ ਵੀਡੀਓ ਬਣਾ ਕੇ ਬਕਾਇਦਾ ਯੂਟਿਊਬ 'ਤੇ ਵਗੈਰਾ ਚੈਨਲਾਂ 'ਤੇ ਪਾਵਾਂਗੇ, ਲੋਕ ਦੇਖਣਗੇ ਵੀ ਹਾਂਜੀ ਵੀ ਇਹ ਵੀ ਕੋਈ ਮਹੱਤਵ ਰੱਖਦੀ ਹੈ, ਆਪਣੇ ਇਤਿਹਾਸ ਬਾਰੇ ਪੜ੍ਹਨਗੇ।
ਹੂੰ, ਹੂੰ।
ਤੁਸੀਂ ਦੇਖਿਆ ਹੀ ਹੋਣਾ ਜਿੱਦਾਂ ਕਿ ਕੋਈ ਦਸਤਾਰ ਬੰਨ੍ਹਦਾ ਤਾਂ ਉਹ ਉਹ ਜਾਣਨਾ ਚਾਹੁੰਦਾ ਕਿ ਇਹਦਾ ਇਤਿਹਾਸ ਕਿੱਥੇ ਕੀ ਸੀ ਪਿੱਛੋਂ।
ਹੂੰ। ਜੀ।
ਹਾਂਜੀ ਹਾਂਜੀ, ਇਸ ਕਰਕੇ ਮੈਂ ਇਹੀ ਕਹਿੰਦਾ ਕਿ ਇਹ ਬਹੁਤ ਜ਼ਰੂਰੀ ਨੇ ਇਹ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਹਾਂਜੀ।
ਅੱਛਾ, ਅ, ਨੌਜਵਾਨਾਂ ਦਾ ਨਾ ਫੈਸ਼ਨ ਕਰਨ ਨੂੰ ਵੀ ਦਿਲ ਕਰਦਾ ਹੈ ਵੀ ਫੈਸ਼ਨ ਦਾ ਦੌਰ ਹੈ ਤੇ ਮੈਂ ਇਹ ਵਾਲਾ ਸਟਾਈਲ ਬਣਾ ਕੇ ਵਾਲਾਂ ਦਾ ਜ਼ਿਆਦਾ ਵਧੀਆ ਲੱਗੂਗਾ, ਚਲੋ ਦਸਤਾਰ ਕੀ ਸਜਾਉਣੀ ਹੈ।
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਚੱਲਦੀ ਹੈ ਜਾਂ ਫਿਰ ਅੱਜ ਦਸਤਾਰ ਦੀ ਅਹਿਮੀਅਤ ਜਾਂ ਇਹਦੀ ਜੋ ਪਛਾਣ ਹੈ ਉਹ ਸਾਰਿਆਂ ਤੱਕ ਇੱਕ ਵੱਖਰੇ ਤਰੀਕੇ ਨਾਲ ਪਹੁੰਚ ਚੁੱਕੀ ਹੈ ਵੀ ਇੱਕ ਸਿੱਖ ਦੀ ਪਛਾਣ ਹੁੰਦੀ ਕੀ ਹੈ?
ਹਾਂਜੀ। ਹਾਂਜੀ ਹਾਂਜੀ, ਮੈਂ ਤਾਂ ਕਹਿੰਦਾ ਸਿੱਖ ਦੀ ਹੁੰਦੀ ਹੈ। ਹੁਣ ਦੇਖੋ ਜੀ, ਜਿੱਦਾਂ ਹੁਣ ਕਈ ਸਾਡੇ ਹੈਗੇ ਕਈ ਉਹ ਇੰਸਟਾ 'ਤੇ ਵੀ ਹੈਗੇ ਨੇ, ਕਈ ਸਾਡੇ ਨੇ ਉਹ ਦਸਤਾਰ ਨੂੰ ਪ੍ਰਮੋਟ ਕਰਦੇ ਨੇ ਬਕਾਇਦਾ।
ਹੂੰ। ਹੂੰ।
ਮੈਂ ਜਦੋਂ ਸ਼ੁਰੂ ਕੀਤੀ ਸੀ, ਮੈਂ ਵੀ ਯੂਟਿਊਬ ਤੋਂ ਦੇਖ ਕੇ ਸ਼ੁਰੂ ਕੀਤੀ ਸੀਗੀ, ਹੈ ਨਾ।
ਠੀਕ ਹੈ।
ਮੈਨੂੰ ਵੀ ਮੈਂ ਪਹਿਲਾਂ ਗੱਤਕਾ ਖੇਡਦਾ ਹੁੰਦਾ ਸੀਗਾ, ਮੈਨੂੰ ਪਹਿਲਾਂ ਦਮਾਲੇ ਦਾ ਸੀਗਾ, ਫਿਰ ਮੈਂ ਹੌਲੀ ਹੌਲੀ ਦਮਾਲਾ ਦੇ ਦੇਖਦਾ ਹੁੰਦਾ ਸੀ ਕਿਵੇਂ ਬੰਨੀ ਦਾ ਯੂਟਿਊਬ ਤੋਂ।
ਹੂੰ।
ਹੌਲੀ ਹੌਲੀ ਮੇਰਾ ਚਾਅ ਪੱਗ ਵੱਲ ਚੱਲ ਗਿਆ ਵੀ ਪੱਗ ਵੀ ਸੋਹਣੀ ਲੱਗਦੀ ਹੈ ਮੁੰਡਿਆਂ ਦੇ।
ਹੂੰ।
ਤਾਂ ਇੱਦਾਂ ਹੀ ਆ, ਮੈਂ ਤਾਂ ਕਹਿੰਦਾ ਵੀ ਜਿੱਦਾਂ ਹੁਣ ਦਸਤਾਰ ਦੇ ਮੁਕਾਬਲੇ ਹੁੰਦੇ ਆ, ਯੂਟਿਊਬ 'ਤੇ ਪੈਂਦੀਆਂ ਵੀਡੀਓ, ਲੋਕ ਦੇਖਦੇ ਆ, ਲੋਕ ਚਾਹੁੰਦੇ ਵੀ ਹਾਂਜੀ ਆਪਾਂ ਵੀ ਇੱਕ ਵਾਰੀ ਟਰਾਈ ਕਰਕੇ ਦੇਖੀਏ।
ਹੂੰ, ਹੂੰ, ਹੂੰ।
ਜਿਹੜੇ ਉਹ ਟਰਾਈ ਕਰਦੇ ਨੇ, ਮੈਂ ਉਹ 'ਤੇ ਉਹ ਸੋਹਣੇ ਲੱਗਦੇ ਆ, ਬਾਅਦ 'ਚ ਉਹ ਜਾਂ ਉਹ ਹੋਰ ਵਧੀਆ ਹੌਲੀ ਹੌਲੀ ਟਰਾਈ ਕਰਦੇ ਰਹਿੰਦੇ ਆ, ਉਹਦੇ ਨਾਲ ਉਹ ਹੋਰ ਹੋਰ ਵਧੀਆ ਬੰਨ੍ਹਦੇ ਰਹਿੰਦੇ ਆ ਅਤੇ ਇਸ ਉਹ ਅਤੇ ਸੋਹਣੇ ਲੱਗਦੇ ਨੇ, ਮੈਂ ਤਾਂ ਕਹਿੰਦਾ ਹਾਂਜੀ।
ਠੀਕ ਹੈ। ਅੱਛਾ, ਤੁਸੀਂ ਕਾਲਜਾਂ ਦੇ ਵਿੱਚ ਜਾਂਦੇ ਹੋ ਤੇ ਜਿਹੜੀਆਂ ਅਦਰ ਕਮਿਊਨਿਟੀਜ਼ ਹੁੰਦੀਆਂ ਨੇ, ਹਨਾ, ਚਾਹੇ ਇੱਥੇ ਗੋਰੇ ਵੀ ਆ, ਹੋਰ ਬਹੁਤ ਸਾਰੀਆਂ ਕਮਿਊਨਿਟੀਜ਼ ਨੇ, ਉਹ ਤੁਹਾਨੂੰ ਪੁੱਛਦੇ ਹੁੰਦੇ ਵੀ ਤੁਸੀਂ ਇਹ ਸਿਰ ਤੇ ਇਹ ਸਜਾਇਆ ਜਿਹੜਾ, ਇਹਦਾ ਕੀ ਮਕਸਦ ਹੈ, ਕਿਉਂ ਬੰਨ੍ਹਦੇ ਹੋ?
ਹਾਂਜੀ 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 ਮੇਨ ਗੱਲ ਤਾਂ ਉਹ ਮੈਂ ਤਾਂ ਇਹੀ ਉਹ ਕਹਿੰਦੇ ਹੁੰਦੇ ਵੀ ਹਾਂ ਵੀ ਇਹਦੇ ਪਿੱਛੇ ਕੀ ਹਿਸਟਰੀ ਆ, ਯਾਨੀ ਕਿ ਹੈ ਨਾ ਤੁਸੀਂ ਕੀ ਬੰਨ੍ਹਦੇ ਨੇ ਇਹ, ਕਿੱਦਾਂ ਬੰਨ੍ਹਦੇ ਨੇ ਇਹ ਅਤੇ ਕਿਉਂ ਬੰਨ੍ਹਦੇ ਨੇ ਇਹ।
ਕੀ ਜਵਾਬ ਦਿੰਦੇ ਹੋ? ਹਾਂ। ਹਾਂ।
ਇੱਦਾਂ ਆਉਂਦਾ ਨਾ, ਉਹ ਸਮਝਦੇ ਕਿ ਇਹ ਟੋਪੀ ਵਾਂਗੂ ਆਉਂਦਾ, ਪਰ ਨਹੀਂ, ਇਹ ਬਕਾਇਦਾ ਜਿੱਲੇ ਉਹ ਦੇਖਦੇ ਨੇ, ਉਹ ਕਹਿੰਦੇ ਨੇ ਵੀ ਅੱਛਾ ਤੁਸੀਂ ਇੱਦਾਂ ਬੰਨ੍ਹਦੇ ਨੇ, ਅੱਛਾ ਇੰਨੀ ਇੰਨੀ ਹੁੰਦੀ ਆ, ਅੱਛਾ ਤੁਹਾਨੂੰ ਕਿਹਨੇ ਸਿਖਾਇਆ, ਇੱਦਾਂ ਪੁੱਛਦੇ, ਹਿਸਟਰੀ ਪੁੱਛਦੇ ਨੇ।
ਹੂੰ।
ਤਾਂ ਅਸੀਂ ਸਾਨੂੰ ਜਵਾਬ ਦੇਣ ਵਾਸਤੇ ਪਹਿਲਾਂ ਸਾਡੇ ਕੋਲ ਵੀ ਪੁੱਛ ਹੋਣਾ ਚਾਹੀਦਾ ਵੀ ਹਾਂ ਵੀ ਸਾਨੂੰ ਪਤਾ ਹੋਣਾ ਚਾਹੀਦਾ ਸਾਰੀ ਵਾਸਤੋਂ ਵੀ ਇਹਦੀ ਕੀ ਹਿਸਟਰੀ ਆ।
ਜੀ। ਹੂੰ, ਹੂੰ। ਹੂੰ।
ਤਾਂ ਲੋਕ ਸਾਡੇ ਤੋਂ ਪੁੱਛਦੇ ਸਾਨੂੰ, ਆਪਾਂ ਜਾਣਕਾਰੀ ਲੈਂਦੇ ਹਾਂ ਅਤੇ ਸਾਡਾ ਵੀ ਕਿਤੇ ਨੌਲੇਜ ਦੇ ਵਿੱਚ ਵਾਧਾ ਹੁੰਦਾ ਉਹਨਾਂ ਅਤੇ ਨਾਲੇ ਉੱਦਾਂ ਵੀ ਆਪਾਂ ਵੀ ਸਿੱਖਦੇ ਹਾਂ ਵੀ ਹਾਂਜੀ ਹਾਂਜੀ ਅਤੇ ਆਪਾਂ ਉਹਨਾਂ ਨੂੰ ਜਵਾਬ ਦਿੰਦੇ ਆ ਅਤੇ ਉਹ ਬਹੁਤ ਖੁਸ਼ ਹੁੰਦੇ ਨੇ, ਕਹਿੰਦੇ ਹਾਂਜੀ ਵੀ ਅਸੀਂ ਵੀ ਉਹ ਸਮਝਦੇ ਵੀ ਹੈ ਨਾ ਕਿ ਬਹੁਤ ਵਧੀਆ ਚੀਜ਼ ਆ ਇਹ ਅਤੇ ਸੋਹਣੇ ਲੱਗਦੇ ਬੰਦੇ ਬੰਨ੍ਹ ਕੇ ਨਾ।
ਹੂੰ, ਹੂੰ, ਹੂੰ। ਹੂੰ, thank you.
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਕੀ ਤਿਆਰੀ ਹੈ? ਦਸਤਾਰ ਮੁਕਾਬਲੇ ਹੋਣ ਜਾ ਰਹੇ ਨੇ, ਕਹਿੰਦੇ ਬੀਬੀਆਂ ਵੀ ਬਹੁਤ ਉਤਸ਼ਾਹ ਦੇ ਨਾਲ ਹਿੱਸਾ ਲੈਂਦੀਆਂ ਨੇ, ਸੋ ਕਿੰਨੀ ਕੁ ਜ਼ਰੂਰੀ ਹੈ ਸਾਰਿਆਂ ਵਾਸਤੇ ਦਸਤਾਰ ਮੁਕਾਬਲੇ ਹੋਣੇ, ਖਾਸ ਕਰਕੇ ਬੀਬੀਆਂ ਲਈ ਵੀ?
ਹਾਂਜੀ, ਜਿਵੇਂ ਜੇ ਗਰਲਸ ਵੀ ਪਾਰਟੀਸਪੇਟ ਕਰਨਗੀਆਂ ਤਾਂ ਗਰਲਸ ਨੂੰ ਵੀ ਪਤਾ ਲੱਗੂਗਾ ਵੀ ਆਪਾਂ ਵੀ ਦਮਾਲੇ ਸਜਾ ਸਕਦੇ ਹਾਂ।
ਹੂੰ। ਹੂੰ।
ਅਤੇ ਮੋਸਟਲੀ ਮੈਂ ਇੱਥੇ ਦੇਖਿਆ, ਇੱਥੇ ਬਹੁਤ ਕੁੜੀਆਂ ਨੇ ਕੈਨੇਡਾ ਦੇ ਵਿੱਚ ਜਿਹੜੀਆਂ ਦਮਾਲਾ ਸਜਾਉਂਦੀਆਂ ਨੇ। ਮੈਂ ਰੀਸੈਂਟਲੀ ਇੰਡੀਆ ਤੋਂ ਮੂਵ ਹੋਈ ਹਾਂ ਅਤੇ ਮੈਨੂੰ ਮਤਲਬ ਇੱਥੇ ਦੇਖ ਕੇ ਮ ਜਿਵੇਂ ਸਿੱਖੀ ਨੂੰ ਪ੍ਰਮੋਟ ਕਰਦੇ ਪਏ ਆ, ਮੈਨੂੰ ਬਹੁਤ ਵਧੀਆ ਲੱਗਾ।
ਓਕੇ। ਹੂੰ।
ਇਹ ਜਿਹੜੇ ਮੁਕਾਬਲੇ ਹੁੰਦੇ ਆ, ਜਿਵੇਂ ਦਸਤਾਰ ਮੁਕਾਬਲਾ, ਇਹਨਾਂ ਦੇ ਨਾਲ ਆਪਣੀ ਕਮਿਊ ਕਮਿਊਨਿਟੀ ਦੇ ਜਿਹੜੇ ਲੋਕ ਆ, ਜਿਹੜੇ ਸਿੱਖੀ ਨਾਲ ਨਹੀਂ ਜੁੜੇ ਹੋਏ, ਉਹ ਵੀ ਇਹਨਾਂ ਦੇ ਵਿੱਚ ਜਦੋਂ ਪਾਰਟੀਸਪੇਟ ਕਰਦੇ ਆ ਤਾਂ ਉਹ ਵੀ ਜੁੜਨਗੇ।
ਹੂੰ। ਹੂੰ।
ਮੈਨੂੰ ਲੱਗਦਾ ਹੈ ਵੀ ਇਹ ਮੁਕਾਬਲੇ ਹੋਣੇ ਬਹੁਤ ਜ਼ਰੂਰੀ ਆ ਅਤੇ ਇਹ ਈਅਰਲੀ ਨਹੀਂ ਤਾਂ ਮੰਥਲੀ ਤਾਂ ਹੋਣੇ ਹੀ ਚਾਹੀਦੇ ਨੇ।
ਹੂੰ। ਹੂੰ। ਮੰਥਲੀ, ਓਕੇ, Thank you.
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਕੀ ਤਿਆਰੀ ਹੋ ਚੁੱਕੀ ਹੈ ਜੀ ਗੁਰਪ੍ਰੀਤ ਜੀ? ਸੁਣਿਆ ਤੁਹਾਡੀ ਤਾਂ ਦਸਤਾਰ ਦੀ ਮਤਲਬ ਆਪਣੀ ਉਹ ਵੀ ਹੈ, ਦੁਕਾਨ ਵੀ ਹੈ, ਹੈਨਾ? ਸੋ ਕੀ ਲੱਗਦਾ ਕਿੰਨੇ ਕੁ ਉਹਦੇ ਵਿੱਚ ਲੋਕ ਦਸਤਾਰਾਂ ਖਰੀਦ ਕੇ, ਮਤਲਬ ਖਾਸ ਕਰਕੇ ਇਦਾਂ ਦੇ ਮੁਕਾਬਲਿਆਂ ਨੂੰ ਦੇਖ ਕੇ ਖਰੀਦਣ ਦੇ ਚਾਹਵਾਨ ਹੁੰਦੇ ਨੇ ਤੇ ਯੰਗ ਜਨਰੇਸ਼ਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਵੀ ਉਹ ਦਸਤਾਰਾਂ ਖਰੀਦਣ ਆਉਣ ਦੁਕਾਨ ਤੇ?
ਬਿਲਕੁਲ ਜੀ, ਇਹ ਤਾਂ ਸਭ ਤੋਂ ਵੱਡੀ ਗੱਲ ਹੈ ਜਿਹੜਾ ਇਹ ਉਪਰਾਲਾ ਜਿਹੜਾ ਹੈ ਦਸਤਾਰਾਂ ਦਾ, ਇਹ ਅਸੀਂ ਸਾਲ ਬਾਅਦ ਰੱਖਦੇ ਹਾਂ, ਪਰ ਸਾਨੂੰ ਚਾਹੀਦਾ ਕਿ ਹਰ ਮਹੀਨੇ ਆਪਾਂ ਕੁਛ ਨਾ ਕੁਛ ਦਸਤਾਰ ਲਈ ਕਰਦੇ ਰਹੀਏ, ਵੀ ਤਾਂ ਜੋ ਪਤਾ ਲੱਗ ਸਕੇ ਕਿ ਅੱਜ ਦੀ ਜਨਰੇਸ਼ਨ ਜਿਹੜੀ ਆ, ਵੈਸੇ ਵੀ ਅੱਜ ਦੀ ਜਨਰੇਸ਼ਨ ਜਿਹੜੀ ਹੈ, ਚਾਹੇ ਉਹਨੇ ਵਾਲ ਕਟਿੰਗ ਕੀਤੇ ਜਾਂ ਨਹੀਂ ਕੀਤੇ, ਪਰ ਦਸਤਾਰ ਜ਼ਰੂਰ ਸਜਾਉਂਦੇ ਆ।
ਹੂੰ। ਹੂੰ। ਜੀ। ਹੂੰ।
ਇਹਦਾ ਮਤਲਬ ਕਿ ਆਪਾਂ ਵੱਧ ਰਹੇ ਹਾਂ।
ਜੀ।
ਵਧੀਆ ਗੱਲ ਨੂੰ ਹੈ ਵੀ ਆਪਾਂ ਵੱਧ ਰਹੇ ਹਾਂ। ਅਤੇ ਮੈਨੂੰ ਖੁਸ਼ੀ ਹੁੰਦੀ ਹੈ ਜੀ ਜਦੋਂ ਮੈਂ ਹੁਣ ਸ਼ੋਪ ਖੋਲ੍ਹਦਾ ਤਾਂ ਕਈ ਮੁੰਡੇ ਜਿਹੜੇ ਇੱਥੇ ਹੁਣ ਪੜ੍ਹਦੇ ਆ, ਰਾਈਟ, ਆਉਂਦੇ ਆ ਦਸਤਾਰਾਂ ਲੈਣ ਵਾਸਤੇ, ਅਤੇ ਵਧੀਆ ਗੱਲ ਵੀ ਆ, ਮੈਂ ਮਨ ਵੀ ਖੁਸ਼ ਹੁੰਦਾ ਆ ਕਿਉਂਕਿ ਮੈਂ ਖੁਦ ਦਸਤਾਰਾਂ ਸਿਖਾਉਂਦਾ ਵੀ ਹਾਂ ਅਤੇ ਬੰਨ੍ਹਦਾ ਵੀ ਹਾਂ।
ਹੂੰ। ਜੀ, ਓਕੇ।
ਅਤੇ ਜਦੋਂ ਦੇਖਦਾ ਮੇਰੇ ਤੋਂ ਛੋਟੀ ਉਮਰ ਦੇ ਜਾਂ ਬੰਨ੍ਹਦੇ ਜੋ ਯੰਗ ਜਨਰੇਸ਼ਨ ਦੇ ਬੱਚੇ ਬੰਨ੍ਹਦੇ ਆ ਪੱਗ, ਤਾਂ ਬਹੁਤ ਖੁਸ਼ੀ ਹੁੰਦੀ ਹੈ ਮਨ ਦੇਖ ਕੇ ਮਨ ਉਹਨਾਂ ਨੂੰ।
ਹੂੰ, ਹੂੰ, ਹੂੰ।
ਅਤੇ ਬਾਕੀ ਦਸਤਾਰ ਦਾ ਕੰਪੀਟੀਸ਼ਨ ਆ ਰਿਹਾ ਆ, ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਮਤਲਬ ਵੱਧ ਚੜ੍ਹ ਕੇ ਪਹੁੰਚਿਓ ਅਤੇ ਦਸਤਾਰ ਦੇ ਕੰਪੀਟੀਸ਼ਨ ਹਿੱਸਾ ਲਿਓ ਤੁਸੀਂ ਉੱਥੇ ਜਾ ਕੇ।
ਜੀ, thank you so much ਜੀ।
ਹਾਂਜੀ, thank you ਜੀ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।